ਦੂਸਰਾ, ਗੌਰਮੈਂਟ ਦੀ ਉਹ ਮਤਲਬ ਏਜੰਸੀਆਂ ਦੀ ਹੈਗੀ ਆ ਕਿ ਜਿਹੜੀ ਇਹ ਸ਼ਹਿਰੀਕਰਨ ਆ, ਜੇ ਅੱਜ ਬਿਆਲੀ ਪਰਸੈਂਟ ਆ ਤਾਂ ਦੋ ਹਜ਼ਾਰ ਚਾਲੀ ਤੱਕ ਇਹ ਸਿਰਫ ਸੰਤਾਲੀ ਪਰਸੈਂਟ ਤੱਕ ਜਾਊਗਾ। ਮਤਲਬ ਅਗਲੇ ਪੰਦਰਾਂ ਸਾਲਾਂ ਦੇ ਵਿੱਚ ਇਹ ਸਿਰਫ ਚਾਰ ਜਾਂ ਪੰਜ ਪਰਸੈਂਟ ਵਧੂਗਾ, ਇਸ ਤੋਂ ਜ਼ਿਆਦਾ ਨਹੀਂ। ਇਹ ਕੋਈ ਬਹੁਤ ਵੱਡਾ ਬੂਸਟ ਨਹੀਂ ਹੈਗਾ, ਹਨਾ। ਜੇ ਇਹ ਇੰਨਾ ਹੀ ਸਰਕਾਰ ਨੂੰ ਫਿਕਰ ਆ ਤਾਂ ਹੁਣ ਵੀ ਬਹੁਤ ਸਾਰੇ ਤੁਸੀਂ ਸ਼ਹਿਰਾਂ 'ਚ ਜਾਓ, ਆਪਾਂ ਇੱਥੇ ਪਟਿਆਲੇ 'ਚ ਬੈਠੇ ਆ, ਚੰਡੀਗੜ੍ਹ ਜਾਓ ਜਾਂ ਹੋਰ ਬਹੁਤ ਸਾਰੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਜਾਓ, ਬਹੁਤ ਸਾਰੀਆਂ ਕਲੋਨੀਆਂ ਨੇ ਜਿਹੜੀਆਂ ਖੜੀਆਂ ਨੇ, ਪ੍ਰੋਜੈਕਟ ਖੜੇ ਨੇ, ਉੱਥੇ ਕੋਈ ਘਰ ਘਰ ਵੀ ਬਣੇ ਹੋਏ ਨੇ, ਫਲੈਟ ਬਣੇ ਹੋਏ ਨੇ, ਉਹਨਾਂ ਨੂੰ ਕੋਈ ਖਰੀਦਣ ਵਾਲਾ ਨਹੀਂ ਹੈਗਾ। ਜੇ ਗੌਰਮੈਂਟ ਚਾਹੁੰਦੀ ਆ ਕਿ ਉਹ ਘਰ ਦੇਣਾ ਚਾਹੁੰਦੀ ਆ ਲੋਕਾਂ ਨੂੰ, ਤਾਂ ਉੱਥੇ ਕੋਈ ਪਾਲਿਸੀ ਬਣਾਵੇ। ਇਸ ਸਮੇਂ ਜਿਹੜਾ ਮਤਲਬ ਲੈਂਡ ਮਾਫੀਆ ਗਾ, ਖਾਸ ਕਰ ਜਿਹੜਾ ਇਸ ਕਲੋਨੀ ਵਾਲੇ ਇਸ ਹਾਊਸਿੰਗ ਸੈਕਟਰ ਦੇ ਵਿੱਚ ਆ, ਉਹ ਬਹੁਤ ਸਾਰੀ ਜਿਹੜੀ ਠੱਗੀ ਆ ਸਾਡੇ ਲੋਕਾਂ ਨਾਲ ਮਾਰ ਰਿਹਾ ਗਾ, ਬਹੁਤ ਸਾਰੇ ਪੈਸੇ ਦੱਬੇ ਹੋਏ ਨੇ ਲੋਕਾਂ ਦੇ। ਉਹ ਉਸ ਪਾਸੇ ਨੂੰ ਆਵੇ, ਉਸ ਕਿਸਮ ਦੀ ਪਾਲਿਸੀ ਬਣਾਵੇ ਤੇ ਉਹ ਘਰ ਨੇ ਜਿਹੜੇ ਉਹਨਾਂ ਲਈ ਦਿੱਤੇ ਜਾ ਸਕਦੇ ਨੇ। ਪਰ ਜੇ ਕੋਈ ਇਹ ਕਹਿਣ ਵੀ ਚਾਲੀ ਹਜ਼ਾਰ ਏਕੜ ਉਪਜਾਊ ਜ਼ਮੀਨ ਐਕਵਾਇਰ ਕਰਕੇ ਅਸੀਂ ਹਾਊਸਿੰਗ ਸੈਕਟਰ ਬਣਾਉਣਾ, ਇਹ ਬੇਵਕੂਫੀ ਹੋਵੇਗੀ। ਇਸ ਕਿਸਮ ਦੀ ਕੋਈ ਘੁਲਾੜੀ ਚ ਬਾਂਹ ਨਹੀਂ ਆਈ ਹੋਈ ਕਿ ਇਹ ਕੋਈ ਬੂਸਟ ਆ ਗਿਆ ਹੋਵੇ ਆਬਾਦੀ ਦਾ। ਇਸ ਕਿਸਮ ਦਾ ਕੋਈ ਜਿਹੜਾ ਸਰਕਾਰ ਸਾਹਮਣੇ ਕੋਈ ਸਮੱਸਿਆ ਨਹੀਂ ਖੜੀ ਹੈਗੀ।